ਜਿੰਦਾਬਾਦ।
ਦੋਵੇਂ ਫੋਰਮਾਂ ਦਾ ਏਕਾ ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ,
ਜਿੰਦਾਬਾਦ। ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਕਰਦੀਆਂ ਸੀ।
ਹੇਰਾ ਫੇਰੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਬੀਜੇਪੀ ਸਰਕਾਰ ਬੀਜੇਪੀ ਸਰਕਾਰ ਸਰਕਾਰਾਂ ਤੋਂ ਨਾ ਝਾਕ ਕਰੋ,
ਮੁਰਦਾਬਾਦ। ਮੁਰਦਾਬਾਦ। ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਨੀਤੀਆਂ ਬਾਰੇ ਤੇ ਮੋਦੀ ਦੀਆਂ ਨੀਤੀਆਂ ਬਾਰੇ ਦੱਸ ਕੇ ਗਏ ਤੇ ਜਿਹੜਾ ਆਪਾਂ ਨੇ ਪਿੱਛੇ ਘੋਲ ਲੜਿਆ, ਉਹਦੇ ਬਾਰੇ ਆਪਾਂ ਨੂੰ ਸਾਰਾ ਕੁਝ ਦੱਸ ਕੇ ਗਏ ਨੇ। ਧੰਨਵਾਦ ਹੈ। ਇੱਕ ਸਾਰੇ ਕਿਸਾਨ ਵੀਰ ਗੱਲ ਨੂੰ ਧਿਆਨ ਦੇਣ ਤੇ ਗੱਲ ਨੋਟ ਕਰਨਾ, ਜਿਹੜੀ ਆਪਣੀ ਕੱਲ ਨੂੰ ਸਟੇਜ ਦੀ ਸਮਾਪਤੀ ਹੈ, ਉਹ ਗਰਮੀ ਨੂੰ ਦੇਖਦੇ ਹੋਏ ਇੱਕ ਵਜੇ ਦੀ ਸਮਾਪਤੀ ਹੋਇਆ ਕਰੂਗੀ। ਇੱਕ ਘੰਟਾ ਆਪਾਂ ਨੇ ਪਹਿਲਾਂ ਕਰ ਦੇਣਾ, ਕਿਉਂਕਿ ਜਿਹੜੀ ਗਰਮੀ ਆ, ਅੱਤ ਦੀ ਗਰਮੀ ਹੈ, ਇਸ ਕਰਕੇ ਸਾਡੇ ਬਜ਼ੁਰਗਾਂ ਨੂੰ ਇੱਥੇ ਬੈਠਣ ਦੀ ਵੀ ਥੋੜੀ ਦਿੱਕਤ ਹੈ। ਇਸ ਕਰਕੇ ਸਾਰੇ ਗੱਲ ਨੂੰ ਧਿਆਨ ਦੇਣ, ਜਿਹੜੀ ਕੱਲ ਨੂੰ ਸਟੇਜ ਆ ਉਹ ਥੋੜਾ ਜਿਹਾ ਆਪਣਾ ਸਾਜਰੇ ਚਲਾਵਾਂਗੇ। ਇਸ ਕਰਕੇ ਸਾਰੇ ਗੱਲ ਨੂੰ ਧਿਆਨ ਦੇਣ। ਹੁਣ ਬੇਨਤੀ ਕਰਦੇ ਆ, ਇੰਦਰਜੀਤ ਸਿੰਘ ਜੀ ਸੂਬਾ ਆਗੂ ਨੇ, ਨੇ ਕੋਟ ਬੁੱਢਾ ਜਥੇਬੰਦੀ ਦੇ, ਉਹ ਆਪਣੇ ਵਿਚਾਰ ਪੇਸ਼ ਕਰਨਗੇ।
ਪ੍ਰਧਾਨ ਪ੍ਰਧਾਨ
ਆਓ ਪ੍ਰਧਾਨ।